ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਡਾਕਟਰ ਗੁਰਮੀਤ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਇਹਦੇ ਵਿੱਚ ਆਪਾਂ ਸੈਰ ਬਾਰੇ ਗੱਲ ਕਰਾਂਗੇ ਜੀ, ਜਿਹੜੀ ਵਾਕ। ਤੇ ਇਹ ਜਿਹੜੀ ਹੈ, ਜਿਹੜੀ ਚੀਜ਼ਾਂ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ, ਇਹ 10 ਤੋਂ 15 ਮਿੰਟ ਦੀ ਜਿਹੜੀ ਸੈਰ ਹੈ, ਤੁਹਾਨੂੰ 2-3 ਘੰਟੇ ਦੀ ਸੈਰ ਦਾ ਫਾਇਦਾ ਜਿਹੜਾ ਦੇ ਦੇਗੀ ਜੀ। ਸੋ ਇਹਦੇ ਕੁਝ ਨਿਯਮ ਨੇ, ਜਿਸ ਤਰ੍ਹਾਂ ਕਿ ਪੈਰ ਤੁਹਾਡੇ ਨੰਗੇ ਹੋਣੇ ਚਾਹੀਦੇ ਨੇ, ਜਗ੍ਹਾ ਜਿਹੜੀ ਹੈ ਕੱਚੀ ਹੋਣੀ ਚਾਹੀਦੀ ਹੈ ਤੇ ਫੌਜੀਆਂ ਤਰ੍ਹਾਂ ਤੁਸੀਂ ਵਾਕ ਕਰਨੀ ਹੈ ਜੀ, ਜਿਵੇਂ ਤੁਹਾਡੀਆਂ ਲੱਤਾਂ ਦੇ ਨਾਲ ਤੁਹਾਡੇ ਬਾਹਾਂ ਵੀ ਸਹੀ ਤਰੀਕੇ ਨਾਲ ਚੱਲਣੀਆਂ ਚਾਹੀਦੀਆਂ ਨੇ। ਸੋ ਉਸ ਤੋਂ ਇਲਾਵਾ ਜਿਹੜਾ ਤੁਸੀਂ ਨੱਕ ਰਾਹੀਂ ਸਾਹ ਲੈਣਾ ਤੇ ਮੂੰਹ ਰਾਹੀਂ ਸਾਹ ਜਿਹੜਾ ਛੱਡਣਾ ਤੇ ਕਿਸੇ ਨਾਲ ਵੀ ਜਿਹੜਾ ਬੋਲਣਾ ਨਹੀਂ ਹੈਗਾ। ਸੋ ਇਸ ਤਰੀਕੇ ਨਾਲ ਅਗਰ ਤੁਸੀਂ ਸੈਰ ਕਰਦੇ ਹੋ ਤਾਂ ਇਹ 10 ਤੋਂ 15 ਮਿੰਟ ਦੀ ਸੈਰ ਤੁਹਾਨੂੰ 2-3 ਘੰਟੇ ਦੀ ਸੈਰ ਜਿੰਨਾ ਫਾਇਦਾ ਜਿਹੜਾ ਜ਼ਰੂਰ ਦੇ ਦੇਗੀ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ।